ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਸਾਲੇਦਾਰ ਭਿੰਡੀ। ਸਭ ਤੋਂ ਪਹਿਲਾਂ ਆਪਾਂ ਲਈਆਂ ਹਨ ਅੱਧਾ ਕਿਲੋ ਭਿੰਡੀਆਂ। ਇਸ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਪੌਣੇ ਨਾਲ ਸਾਫ਼ ਕਰਕੇ ਕੱਟ ਲਿਆ ਹੈ। ਇੱਕ ਪਾਸੇ ਅਸੀਂ ਪਿਆਜ਼ਾਂ ਨੂੰ ਵੀ ਲੰਮਾ ਲੰਮਾ ਕੱਟ ਲਿਆ ਹੈ। ਚਾਰ ਪੰਜ ਲਈਆਂ ਹਨ ਅਸੀਂ ਹਰੀਆਂ ਮਿਰਚਾਂ। ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਅਸੀਂ ਕੜਾਹੀ ਵਿੱਚ ਸਰਸੋਂ ਦਾ ਤੇਲ ਪਾਇਆ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਰਮ ਹੋਣ ਦਿਆਂਗੇ। ਜਿੰਨਾ ਟਾਈਮ ਇਹ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ, ਸਾਡਾ ਤੇਲ ਗਰਮ ਹੋ ਚੁੱਕਿਆ ਹੈ। ਆਪਾਂ ਇਸ ਵਿੱਚ ਸਭ ਤੋਂ ਪਹਿਲਾਂ ਐਡ ਕੀਤੇ ਹਨ ਲੰਮੇ ਲੰਮੇ ਕੱਟੇ ਹੋਏ ਪਿਆਜ਼। ਹੁਣ ਅਸੀਂ ਇਸ ਨੂੰ ਹਲਕਾ ਬਰਾਊਨ ਕਰਾਂਗੇ। ਇਸ ਪਿਆਜ਼ਾਂ ਨੂੰ ਤੁਸੀਂ ਜ਼ਿਆਦਾ ਵੀ ਬਰਾਊਨ ਨਹੀਂ ਕਰਨਾ, ਕਿਉਂਕਿ ਫਿਰ ਇਸ ਦਾ ਟੇਸਟ ਨਹੀਂ ਆਵੇਗਾ। ਹੁਣ ਅਸੀਂ ਇਸ ਵਿੱਚ ਸਭ ਤੋਂ ਪਹਿਲਾਂ ਐਡ ਕਰਾਂਗੇ ਹਰੀਆਂ ਮਿਰਚਾਂ। ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। 1 ਤੋਂ 2 ਮਿੰਟ ਅਸੀਂ ਹੁਣ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਵਾਂਗੇ। ਤੁਸੀਂ ਦੇਖ ਸਕਦੇ ਹੋ, ਸਾਡੇ ਪਿਆਜ਼ ਹਲਕੇ ਹਲਕੇ ਬਰਾਊਨ ਹੋ ਚੁੱਕੇ ਹਨ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਇਸ ਵਿੱਚ ਐਡ ਕਰਾਂਗੇ ਭਿੰਡੀਆਂ, ਜੋ ਕਿ ਆਪਾਂ ਪਹਿਲਾਂ ਤੋਂ ਕੱਟੀਆਂ ਹੋਈਆਂ ਸੀ।
ਹੁਣ ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੇ ਪਿਆਜ਼ ਭਿੰਡੀਆਂ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਇਸ ਵਿੱਚ ਅਸੀਂ ਇੱਕ ਹੋਰ ਪਿਆਜ਼ ਕੱਚਾ ਐਡ ਕਰਿਆ ਹੈ ਤੇ ਇਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ। 1 ਤੋਂ 2 ਮਿੰਟ ਅਸੀਂ ਇਸੇ ਤਰ੍ਹਾਂ ਭਿੰਡੀਆਂ ਨੂੰ ਸੇਕ ਲਵਾਵਾਂਗੇ। ਹੁਣ ਅਸੀਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਸਵਾਦ ਅਨੁਸਾਰ ਨਮਕ, ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਹੈ ਕਿ ਨਮਕ ਐਡ ਕਰਨ ਦੇ ਨਾਲ ਕੋਈ ਵੀ ਸੁੱਕੀ ਸਬਜ਼ੀ ਹੋਵੇ ਜਾਂ ਟਮਾਟਰ ਹੋਣ, ਉਹ ਜਲਦੀ ਭੁੱਜ ਜਾਂਦੇ ਹਨ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੀ ਭਿੰਡੀ ਵਿੱਚ ਨਮਕ ਰਲ ਜਾਏ। ਹੁਣ ਅਸੀਂ ਇਸ 1 ਤੋਂ 2 ਮਿੰਟ ਅਸੀਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। 1 ਤੋਂ 2 ਮਿੰਟ ਬਾਅਦ ਅਸੀਂ ਇਸ ਨੂੰ ਚੈੱਕ ਕੀਤਾ ਸੀ। ਹੁਣ ਅਸੀਂ ਸਭ ਤੋਂ ਪਹਿਲਾਂ ਅੱਧਾ ਚਮਚ ਇਸ ਵਿੱਚ ਐਡ ਕੀਤਾ ਹੈ ਲਾਲ ਮਿਰਚ ਦਾ, ਨਾਲ ਦੀ ਨਾਲ 1 ਚਮਚ ਹਲਦੀ ਦਾ। ਥੋੜ੍ਹਾ ਜਿਹਾ ਅਸੀਂ ਇਸ ਵਿੱਚ ਐਡ ਕਰਾਂਗੇ ਆਮਚੂਰ ਪਾਊਡਰ, ਕਿਉਂਕਿ ਇਸ ਦੇ ਨਾਲ ਥੋੜ੍ਹਾ ਜਿਹਾ ਟੇਸਟ ਖੱਟਾ ਮਿੱਠਾ ਆਵੇਗਾ। ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੇ ਮਸਾਲੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣ। ਇਸੇ ਤਰ੍ਹਾਂ ਹੁਣ ਅਸੀਂ ਇਸ ਨੂੰ 6 ਤੋਂ 7 ਮਿੰਟ ਇੱਦਾਂ ਹੀ ਖੁੱਲ੍ਹਾ ਸੇਕ ਲਵਾਵਾਂਗੇ। ਜੇਕਰ ਆਪਾਂ ਭਿੰਡੀ ਨੂੰ ਢੱਕ ਕੇ ਰੱਖ ਦਿੰਦੇ ਹਾਂ ਤਾਂ ਸਾਡੀਆਂ ਭਿੰਡੀਆਂ ਨਾਲ ਜੁੜ ਜਾਂਦੀਆਂ ਹਨ।
ਆਪਾਂ ਇਸ ਉੱਪਰ ਐਡ ਕਰਾਂਗੇ ਅੱਧਾ ਨਿੰਬੂ, ਕਿਉਂਕਿ ਇਸ ਦੇ ਨਾਲ ਭਿੰਡੀਆਂ ਵਿੱਚੋਂ ਲਾਲਾਂ ਨਹੀਂ ਆਉਣਗੀਆਂ। ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤੇ ਸਾਡੀ ਚਟਪਟੀ ਭਿੰਡੀ ਬਣ ਜਾਵੇਗੀ। 3 ਤੋਂ 4 ਮਿੰਟ ਅਸੀਂ ਇਸ ਨੂੰ ਹੋਰ ਸੇਕ ਲਵਾਉਣਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੀ ਭਿੰਡੀ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਸਾਡੀ ਭਿੰਡੀ ਦਾ ਕਲਰ ਵੀ ਕਿੰਨਾ ਸੋਹਣਾ ਆਇਆ ਹੈ। ਜੇ ਆਪ ਸਭ ਨੂੰ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ ਤੇ ਕਮੈਂਟ ਬਾਕਸ ਵਿੱਚ ਵੀ ਜ਼ਰੂਰ ਦੱਸਣਾ। ਹੁਣ ਅਸੀਂ ਇਸ ਨੂੰ ਪਲੇਟ ਵਿੱਚ ਸਰਵ ਕਰਾਂਗੇ। ਅਸੀਂ ਸਾਰੀ ਭਿੰਡੀ ਨੂੰ ਹੁਣ ਪਲੇਟ ਵਿੱਚ ਸਰਵ ਕਰ ਲਿਆ ਹੈ। ਤੁਸੀਂ ਇਸ ਨੂੰ ਰੋਟੀ ਨਾਲ ਖਾ ਸਕਦੇ ਹੋ, ਨਾਲ ਦਹੀਂ ਵੀ ਲੈ ਸਕਦੇ ਹੋ। ਜੇ ਆਪ ਸਭ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।